ਲਓ ਜੀ ਮਿੱਤਰੋ, ਆਪਾਂ ਅੱਜ ਨਾ ਇੱਥੋਂ ਪਹਿਲਾਂ ਲੰਘੇ ਜਾਂਦੇ ਸੀ ਕਿਤੇ, ਦੇਖਿਆ ਆਪਾਂ ਨੇ ਸੰਘੇੜੇ ਦੀ ਹੈਗੀ ਇਹ ਖਾਰਾ ਪੱਤੀ। ਇਹ ਬਾਈ ਉਹਨਾਂ ਨੇ ਧਰਮਸ਼ਾਲਾ ਬਣਾਈ ਵੀ ਹੈ ਬੜੇ ਟੌਪ ਦੀ। ਇਹਨਾਂ ਨੇ ਕਿਵੇਂ ਬਣਾਈ, ਕੀ ਸੋਚਿਆ, ਆਪਾਂ ਤੁਹਾਨੂੰ ਦਿਖਾਉਂਦੇ ਆ, ਕਿਉਂਕਿ ਪਿੰਡਾਂ ਦੀਆਂ ਚੀਜ਼ਾਂ ਇਦਾਂ ਦੀਆਂ ਅਲੱਗ ਹੀ ਹੁੰਦੀਆਂ ਨੇ ਜਿਹੜੀਆਂ ਬਣਾਉਂਦੇ ਆ। ਕਿਸੇ ਕਿਸੇ ਪਿੰਡ 'ਚ ਨੂੰ ਇਹ ਚੀਜ਼ਾਂ ਦੇਖਣ ਨੂੰ ਮਿਲਦੀਆਂ ਨੇ। ਜਿਵੇਂ ਤੁਸੀਂ ਕਈ ਵੀਡੀਓ ਦੇਖਿਆ ਹੋਣਾ, ਪੂਲ ਬੰਜਾਰੇ ਦਾ ਜਿਹੜਾ ਬੱਸ ਅੱਡਾ ਹੈ ਉਹ ਅਲੱਗ ਤੋਂ ਬਣਾਇਆ ਹੋਇਆ, ਹਰੇਕ ਲੋਕ ਉਹਨੂੰ ਆਉਂਦੇ ਜਾਂਦੇ ਦੇਖ ਕੇ ਜਾਂਦੇ ਨੇ। ਇਹ ਚਲੋ ਜਾਣੀ ਥੋੜੀ ਪਿੰਡ ਦੇ ਵਿੱਚ ਆ ਗਈ, ਇੱਥੇ ਵੀ ਆਲੇ ਦੁਆਲੇ ਜਿਹੜਾ ਕੋਈ ਰਿਸ਼ਤੇਦਾਰ ਆਉਂਦਾ ਹਰੇਕ ਆਲੇ ਦੁਆਲੇ ਸਿਫਤਾਂ ਕਰਦਾ ਇਹ ਚੀਜ਼ ਦੀਆਂ। ਤੇ ਕਰਾਉਂਦੇ ਆ ਗੱਲਬਾਤ। ਕੀ ਹਾਲ ਨੇ ਬਾਈ ਜੀ?
ਠੀਕ ਹੈ ਬਾਈ ਜੀ, ਵਧੀਆ ਜੀ।
ਕੀ ਨਾਮ ਹੈ ਵੀਰੇ ਆਪਣਾ? ਪਹਿਲਾਂ ਨਾਮ ਦੱਸਿਓ।
ਆਪਣਾ ਨਾਮ ਅਮਨਦੀਪ ਜੀ।
ਅਮਨਦੀਪ।
ਹਾਂਜੀ ਹਾਂ।
ਅਮਨਦੀਪ ਜੀ, ਇਹ ਕਿਵੇਂ ਸੋਚਿਆ ਬਣਾਉਣ ਵਾਸਤੇ ਇਹ ਵੀ ਤੁਸੀਂ ਇੱਕ ਅਲੱਗ ਤੋਂ ਚੀਜ਼ ਬਣਾਉਣੀ ਹੈ ਇਹਦੇ ਬਾਰੇ?
ਇਹ ਸਾਡਾ ਸਾਰਾ ਆਪਣੇ ਖਾਰਾ ਪੱਤੀ ਹੈ ਜੀ ਇਹ।
ਠੀਕ ਹੈ।
ਪਿੰਡ ਦੇ ਵਿੱਚ ਆਪਣੇ ਪੱਤੀਆਂ ਨੇ ਜੀ।
ਠੀਕ ਹੈ।
ਉਹ ਅਸੀਂ ਬਸ ਮੂਹਰਲੇ ਜਿਹੜੇ ਬੰਦੇ ਸੀ, ਨਵੇਂ ਮੁੰਡੇ ਸਾਰੇ ਗਵਾੜ ਦੇ, ਇਕੱਠੇ ਹੋ ਕੇ ਅਸੀਂ ਰਾਏ ਮਸਲਾ ਕੀਤਾ ਵੀ ਹੁਣ ਧਰਮਸ਼ਾਲਾ ਬਣਾਉਣ ਦਾ ਟਾਈਮ ਆ ਗਿਆ।
ਠੀਕ ਹੈ।
ਉਹ ਥੋੜੀ ਜਿਹੀ ਪੁਰਾਣੀ ਸੀ।
ਠੀਕ ਹੈ। ਹਾਂ, ਪਹਿਲਾਂ ਪੁਰਾਣੀ ਉਹ ਥੱਲੇ ਦਿਖਦੀਆਂ ਨੇ ਉਹ ਪੁਰਾਣੀ ਨਾ।
ਹਾਂਜੀ ਹਾਂ, ਸਾਰਿਆਂ ਦੇ ਭਾਈਚਾਰਕ ਨਾਲ ਹੀ ਜੀ ਅਸੀਂ ਆਪਦੀ ਰਾਏ ਮਸਲਾ ਕੀਤਾ। ਉਸ ਤੋਂ ਬਾਅਦ ਸਾਡੇ ਪਿੰਡ ਤੋਂ ਰਾਜੂ ਆ ਮੁੰਡਾ ਨਕਸ਼ੇ ਵਾਲਾ ਜੀ, ਤੇ ਉਹਨੂੰ ਬੁਲਾਇਆ, ਉਹਨੇ ਸਾਨੂੰ ਨਕਸ਼ੇ ਦੀ ਆਹ ਰਾਜੂ ਬਾਈ ਨੇ ਬੁਲਾਇਆ ਜੀ।
ਠੀਕ ਹੈ। ਠੀਕ ਹੈ। ਅੱਛਾ, ਨਕਸ਼ਾ ਰਾਜੂ ਬਾਈ ਨੇ ਬਣਾ ਕੇ ਦਿੱਤਾ। ਤੇ ਚਲੋ ਰਾਜੂ ਬਾਈ ਦਾ ਨੰਬਰ ਵੀ ਆਪਾਂ ਬਾਈ ਸਕਰੀਨ ਤੇ ਚਲਾ ਦਾਂਗੇ। ਤੇ ਠੇਕੇਦਾਰ ਕੌਣ ਸੀ ਫਿਰ ਇਹਦੇ ਵਾਸਤੇ ਬਣਾਉਣ ਵਾਸਤੇ?
ਠੇਕੇਦਾਰ ਮਿਸਤਰੀ ਆਪਣਾ ਉਹ ਕੀ ਨਾਮ ਆ ਪਹਿਲੇ ਦਾ, ਜਸਵਿੰਦਰ ਸਿੰਘ ਹੈ ਜੀ ਠੇਕੇਦਾਰ, ਉਹ ਸਾਈਡਾਂ ਤੋਂ ਜੀ।
ਕਿਹੜੇ ਕਿਹੜੇ ਪਿੰਡੋਂ ਹੈ? ਸਹਿਜੜਿਆਂ ਤੋਂ। ਅੱਛਾ, ਉਹ ਵੀ ਬਾਈ ਦੀ ਕਿਸੇ ਦਿਨ ਆਪਾਂ ਇੰਟਰਵਿਊ ਕਰਾਂਗੇ, ਕਿਉਂਕਿ ਬਾਈ ਨੇ ਦੇਖੋ ਕੰਮ ਜਿਹੜਾ ਕਰਿਆ ਬਹੁਤ ਵਧੀਆ ਕਰਿਆ।
ਹਾਂਜੀ ਹਾਂ, ਹਾਂਜੀ ਹਾਂ।
ਕੱਲਾ ਨਕਸ਼ੇ ਬਣਾਉਣ ਵਾਲੇ ਦਾ ਵੀ ਇਹ ਨਹੀਂ ਹੁੰਦਾ ਵੀ ਨਕਸ਼ਾ ਬਣਾਉਣ ਵਾਲਾ ਨਕਸ਼ਾ ਬਣਾ ਕੇ ਧਰ ਦੇਵੇ, ਉਹ ਤੋਂ ਬਾਅਦ ਜਿਹੜਾ ਕੰਮ ਹੈ ਉਹ ਮਿਸਤਰੀ ਦੇ ਹੱਥ 'ਚ ਹੁੰਦਾ, ਮਿਸਤਰੀ ਨੇ ਕਰਨਾ ਹੁੰਦਾ। ਵੀਰੇ ਉੱਪਰ ਮਾਰ ਕੇ ਸਾਰਾ ਦਿਖਾ ਦੀ ਡਿਜ਼ਾਈਨ, ਦੇਖੋ ਜਾਲੀ ਜੂਲੀ ਜੰਗਲਾ ਕਿੰਨਾ ਟੌਪ ਦਾ ਬਣਿਆ, ਇੱਕ ਅਲੱਗ ਤੋਂ ਚੀਜ਼ ਬਣੀ ਹੈ। ਸਾਰੇ ਲੋਕਾਂ ਨੂੰ ਪਿੰਡਾਂ ਦੇ ਨੂੰ ਇਦਾਂ ਦੀ ਆਪਦੀਆਂ ਬਣਾਉਣੀਆਂ ਚਾਹੀਦੀਆਂ ਨੇ, ਅਲੱਗ ਤੋਂ ਪਹਿਚਾਣ ਹੋ ਜਾਂਦੀ ਹੈ ਪਿੰਡ ਦੀ। ਜਦੋਂ ਕੋਈ ਬਾਹਰੋਂ ਆਉਂਦਾ, ਕੋਈ ਵਿਆਹ 'ਚ ਆਉਂਦਾ, ਕੋਈ ਭੋਗ ਤੇ ਆਉਂਦਾ, ਆ ਕੇ ਦੇਖਦਾ, ਅਗਲਾ ਕਹਿੰਦਾ ਵੀ ਬਾਈ ਫਲਾਣੀ ਜਗ੍ਹਾ ਮੈਂ ਆਹ ਚੀਜ਼ ਅਲੱਗ ਤੋਂ ਦੇਖੀ ਆ ਨਾ। ਇਹ ਨਵੀਂ ਪੀੜ੍ਹੀ ਦੇ ਮਤਲਬ ਜਿਹੜੇ ਸੋਚ ਹੈ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਵਧੀਆ ਹੋ ਗਈ। ਇੱਥੇ ਲੋਕ ਬੈਠਣਗੇ ਆ ਕੇ ਗਰਮੀ ਦੇ ਮਹੀਨੇ, ਕੋਈ ਦੁਪਹਿਰੇ ਨੂੰ ਬੈਠਾ ਦੋ ਘੰਟੇ, ਕੋਈ ਆਰਾਮ ਕਰਦਾ, ਕੋਈ ਪ੍ਰੋਗਰਾਮ ਹੈ ਛੋਟਾ ਵੱਡਾ ਉਹ ਵੀ ਕਰ ਸਕਦੇ ਹੋ। ਧੰਨਵਾਦ ਜੀ।